ਡੋਗਰ ਦੀ ਕਬਰ ਤੇ ਪਹੁੰਚੇ ਆ ਜੀ। ਆਹ ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਮੈਂ ਇੱਕ ਚੀਜ਼ ਦਿਖਾਉਣਾ ਤੁਹਾਨੂੰ। ਆਹ ਜੰਗਲ ਹੈ, ਤੁਸੀਂ ਦੇਖ ਸਕਦੇ ਹੋ, ਪੁਰਾਣੇ ਸਮੇਂ ਦਾ, ਪੁਰਾਣੇ ਜ਼ਮਾਨੇ ਦਾ ਜੰਗਲ ਹੈ। ਇਹ ਕਹਿੰਦੇ ਉੱਨੀ ਸੌ ਤਿੰਨ ਜਾਂ ਉੱਨੀ ਸੌ ਦੋ ਦੀਆਂ ਗੱਲਾਂ ਨੇ ਜਦੋਂ ਡੋਗਰ ਮਾਰਿਆ, ਜਾਂ ਉੱਨੀ ਸੌ ਦੋ ਦੇ ਵਿੱਚ, ਕਿਉਂਕਿ ਉੱਨੀ ਸੌ ਚਾਰ ਦੇ ਵਿੱਚ ਕਿਹਾ ਜਾਂਦਾ ਕਿ Jeona Morh ਉਸ ਨੂੰ ਜਿਹੜੀ ਫਾਂਸੀ ਹੋ ਗਈ ਸੀ ਦੋ ਹਜ਼ਾਰ ਚਾਰ, ਸੌਰੀ, ਉੱਨੀ ਸੌ ਚਾਰ ਦੇ ਵਿੱਚ ਫਾਂਸੀ ਦਿੱਤੀ ਗਈ ਸੀ। ਤੇ ਆਹ ਦੇਖੋ ਜੀ, ਇਹ ਡੋਗਰ ਦੀ ਕਬਰ ਹੈ, ਇਹ ਹੁਣ ਬਣਾ ਦਿੱਤੀ ਗਈ ਹੈ। ਪਹਿਲਾਂ ਇੱਥੇ ਢਾਈ ਢੁਆਈ ਪਈ ਸੀ, ਕਾਫੀ ਜ਼ਿਆਦਾ ਖਰਾਬ ਹੀ ਸੀ ਇਹਦੀ ਜਿਹੜੀ ਹਾਲਤ ਸੀਗੀ। ਦੋਸਤੋ, ਕਈ ਲੋਕ ਨਾ ਵੀਡੀਓ ਦੇ ਵਿੱਚ ਕਮੈਂਟ ਕਰਦੇ ਹੁੰਦੇ ਨੇ ਵੀ ਯਾਰ ਡੋਗਰ ਨੂੰ ਹਨਾ ਇੰਨਾ ਵਧਾ ਚੜਾ ਕੇ ਕਿਉਂ ਦਿਖਾਉਣਾ ਜਾਂ ਕੀ ਗੱਲ। ਯਾਰ ਕੁਝ ਕਿਰਦਾਰ ਹੁੰਦੇ ਨੇ, ਚਾਹੇ ਚੰਗੇ ਹੋਣ ਚਾਹੇ ਮਾੜੇ ਹੋਣ, ਕੁਝ ਕਿਰਦਾਰ ਹੁੰਦੇ ਨੇ ਜਿਹੜੇ ਹਨਾ ਕੋਈ ਹਿਸਟਰੀ ਹੁੰਦੀ ਹੈ, ਜਿਹਨਾਂ ਦੀ ਕੋਈ ਛਾਪ ਹੁੰਦੀ ਹੈ। ਸੋ ਉਹ ਚੰਗੇ ਮਾੜੇ ਦੀ ਗੱਲ ਨਹੀਂ ਹੁੰਦੀ ਯਾਰ, ਜੋ ਹਿਸਟਰੀ ਨਾਲ ਜੁੜੀ ਹੋਈ ਚੀਜ਼ ਹੁੰਦੀ ਹੈ, ਕਿਉਂਕਿ ਇਹ ਜਿਹੜਾ ਡੋਗਰ ਦਾ ਨਾਮ ਹੈ ਜਿਉਣੇ ਨਾਲ ਜੁੜਿਆ ਹੋਇਆ, ਤੇ Jeona ਧੀਆਂ ਭੈਣਾਂ ਦਾ ਸਾਂਝੀ, ਮਾਲਵੇ ਦਾ ਬੜਾ ਲੋਕ ਨਾਇਕ ਹੋਇਆ ਉਹ ਸਮੇਂ ਦਾ। ਚਲੋ ਕਈਆਂ ਨੂੰ ਹੋ ਸਕਦਾ ਜਿਉਣੇ ਬਾਰੇ ਵੀ ਲੋਕ ਕਈ ਵਾਰੀ ਕਹਿੰਦੇ ਨੇ ਹਨਾ ਵੀ ਡਾਕੇ ਮਾਰਦਾ ਸੀ, ਜਿਹੜਾ ਡਾਕੂ ਸੀ। ਚਲੋ ਹਰੇਕ ਬੰਦੇ ਦੀ ਆਪਦੀ ਆਪਦੀ ਥਿਉਰੀ ਹੁੰਦੀ ਹੈ, ਪਰ ਮਾਲਵੇ ਦੇ ਲੋਕ ਉਹਨੂੰ ਬਹੁਤ ਪਿਆਰ ਕਰਦੇ ਨੇ। ਸੋ ਕਈ ਵੀਰਾਂ ਨੂੰ ਹੋ ਸਕਦਾ ਵੀਡੀਓ ਨਾ ਵਧੀਆ ਲੱਗੀ ਲੱਗੇ, ਤਾਂ ਮੈਂ ਬੇਨਤੀ ਕਰਦਾ ਮੇਰੇ ਭਾਈਆਂ ਨੂੰ, ਮੇਰੀਆਂ ਭੈਣਾਂ ਨੂੰ ਕਿ ਉਹ ਸ਼ਾਇਦ ਜਿਨ੍ਹਾਂ ਨੂੰ ਇਹ ਵੀਡੀਓ ਨਹੀਂ ਵਧੀਆ ਲੱਗਦੀ ਉਹ ਨਾ ਦੇਖਣ, ਕਿਉਂਕਿ ਉਹਨਾਂ ਵਾਸਤੇ ਹੋਰ ਆਪਾਂ ਸੋਹਣੀਆਂ ਸੋਹਣੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਤਾਂ ਦੋਸਤੋ, ਆਪਾਂ ਹੁਣ ਕੰਮ ਦੀ ਗੱਲ ਕਰਦੇ ਹਾਂ ਕਿ ਆਪਾਂ ਕਿਸ ਲਈ ਆਏ ਹਾਂ ਇੱਥੇ। ਆਹ ਦੇਖੋ ਜੀ, ਸਭ ਤੋਂ ਪਹਿਲਾਂ ਤੁਸੀਂ ਜੰਗਲ ਟਾਈਪ ਬਣਿਆ ਦੇਖੋਗੇ ਨਾ, ਬਹੁਤ ਸੋਹਣੀ ਗੱਲਬਾਤ ਜੀ ਲੱਗਦੀ ਆ, ਇੱਕ ਪੁਰਾਣਾ ਪੰਜਾਬ ਯਾਦ ਆਉਂਦਾ ਵੀ ਹਾਂ ਵੀ ਇਹ ਪੁਰਾਣੇ ਸਮੇਂ ਦੇ ਵਿੱਚ ਆਹ ਚੀਜ਼ਾਂ ਹੁੰਦੀਆਂ ਸੀਗੀਆਂ। ਸੋ ਇਹ ਅੱਜ ਤਾਂ ਇਹ ਜਿਹੜਾ ਜੰਗਲ ਹੈ, ਇਹਦੀ ਜਿਹੜੀ ਲੈਂਥ ਹੈ ਬਹੁਤ ਛੋਟੀ ਰਹਿ ਗਈ, ਪਰ ਤੁਸੀਂ ਇਸ ਨੂੰ ਅੰਦਾਜ਼ਾ ਲਗਾ ਸਕਦੇ ਹੋ ਦੇਖ ਕੇ ਕਿ ਪੁਰਾਣੇ ਸਮੇਂ ਦੇ ਵਿੱਚ ਜਿਹੜੇ ਰਾਹ ਸੀ ਕਿਹੋ ਜਿਹੇ ਹੁੰਦੇ ਸੀ। ਘੋੜੀਆਂ ਦੇ ਉੱਤੇ ਜਦੋਂ ਜਿਉਣੇ ਹੋਰੀ, ਡੋਗਰ ਹੋਰੀ ਚੱਲਦੇ ਹੁੰਦੇ ਸੀ ਘੋੜੀਆਂ ਦੇ ਉੱਤੇ, ਤਾਂ ਉਦੋਂ ਕਿਹੋ ਜਿਹਾ ਦ੍ਰਿਸ਼ ਹੁੰਦਾ ਹੋਊਗਾ। ਤੁਹਾਨੂੰ ਇਹ ਦ੍ਰਿਸ਼ ਕਿਵੇਂ ਦਾ ਲੱਗਿਆ ਕਮੈਂਟਾਂ ਦੇ ਵਿੱਚ ਜਰੂਰ ਦੱਸ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਆਜੋ ਆਪਾਂ ਵੀਡੀਓ ਹੁਣ ਸਟਾਰਟ ਕਰਦੇ ਹਾਂ। ਤਾਂ ਦੋਸਤੋ, ਆ ਤਾਂ ਤੁਹਾਨੂੰ ਦਿਖਾਤੀ, ਇਹ ਆਪਾਂ ਖੜੇ ਹਾਂ ਜੀ ਪਿੰਡ ਡਸਕੇ, ਆ ਸੌਰੀ, ਹਰਿਆਊ ਦੇ ਵਿੱਚ। ਇਤਿਹਾਸ ਦੇ ਵਿੱਚ ਕਈ ਲੋਕ ਕਹਿੰਦੇ ਨੇ ਕਿ ਡੋਗਰ ਦਾ ਪਿੰਡ ਜਿਹੜਾ ਹਰਿਆਊ ਡਸਕਾ ਦੱਸਿਆ ਗਿਆ। ਤਾਂ ਦੋਸਤੋ, ਮੈਂ ਤੁਹਾਨੂੰ ਦੱਸ ਦਵਾਂ ਕਿ ਡੋਗਰ ਦਾ ਪਿੰਡ ਅਸਲ ਦੇ ਵਿੱਚ ਡਸਕਾ ਨਹੀਂ ਹੈਗਾ, ਹਰਿਆਊ ਹੈ। ਜੋ ਗੁੱਗੂ ਗਿੱਲ ਦੀ ਫਿਲਮ ਬਣੀ ਸੀ, ਗੁੱਗੂ ਗਿੱਲ ਦੀ ਫਿਲਮ ਬਣੀ ਹੈ ਜੱਟ Jeona Morh, ਉਹਦੇ ਵਿੱਚ ਬਿਲਕੁਲ ਸੌ ਪਰਸੈਂਟ ਹੈ ਜਿਹੜਾ ਝੂਠ ਬੋਲਿਆ ਗਿਆ ਇਸ ਗੱਲ ਨੂੰ ਲੈ ਕੇ ਕਿ ਉਸ ਦਾ ਪਿੰਡ ਹੈ ਜਿਹੜਾ ਉਹ ਆਹ ਡਸਕਾ ਹੈ, ਕਿਉਂਕਿ ਉਸ ਦਾ ਜੱਦੀ ਪਿੰਡ ਹਰਿਆਊ ਆ ਤੇ ਅੱਜ ਵੀ ਉਹਦਾ ਘਰ ਹੈ ਜਿਹੜਾ ਹਰਿਆਊ ਦੇ ਵਿੱਚ ਮੌਜੂਦ ਹੈ। ਉਹਦੇ ਛਿੰਕ ਅਸੀਂ ਜਿਹੜੇ ਸ਼ਾਟ ਹੈ ਉਹ ਵੀਡੀਓ ਦੇ ਵਿੱਚ ਲਾ ਦਾਂਗੇ, ਤੁਸੀਂ ਦੇਖ ਹੀ ਰਹੇ ਹੋਵੋਗੇ। ਤਾਂ ਦੋਸਤੋ, ਆਪਾਂ ਬਾਕੀ ਉਹ ਪਰਲੇ ਪਾਸੇ ਉਹਦੀ ਘੋੜੀ ਦੀ ਕਬਰ ਹੈ, ਉਹ ਵੀ ਤੁਹਾਨੂੰ ਦਿਖਾਉਨੇ ਆ। ਤੇ ਖਾਸ ਕਰਕੇ ਫਿਲਮਾਂ ਦੇ ਵਿੱਚ ਜਾਂ ਗਾਣਿਆਂ ਦੇ ਵਿੱਚ ਬਹੁਤ ਸਾਰਾ ਝੂਠ ਬੋਲਿਆ ਗਿਆ, ਹਾਲਾਂਕਿ ਉਹ ਉਸ ਤਰ੍ਹਾਂ ਦਾ ਹੈ ਹੀ ਨਹੀਂ ਸੀ। ਤੇ ਆਪਾਂ ਜਿਹੜਾ ਭੀਮ ਜੀ ਨੇ ਮੌੜਾਂ ਵਾਲੇ, ਜੋ ਜਿਉਣੇ ਮੌੜ ਦੇ ਪਿੰਡ ਤੋਂ ਨੇ ਭੀਮ ਮੌੜਾਂ, ਉਹਨਾਂ ਦਾ ਫੁੱਲ ਇੰਟਰਵਿਊ ਆਪਾਂ ਨੇ ਇਸੇ ਚੈਨਲ ਦੇ ਉੱਤੇ, ਇਸੇ ਪੇਜ ਦੇ ਉੱਤੇ ਪਹਿਲਾਂ ਪਾਇਆ ਹੋਇਆ ਦੋ ਤਿੰਨ ਪਾਰਟਾਂ ਦੇ ਵਿੱਚ ਕਰ ਕਰਕੇ, ਤੇ ਕੋਸ਼ਿਸ਼ ਕਰਾਂਗੇ ਉਹਨੂੰ ਇੱਕ ਪਾਰਟ ਬਣਾਉਣ ਦੀ ਵੀ, ਕਿਉਂਕਿ ਉਹ ਲੰਬਾ ਬਹੁਤ ਬਣ ਜਾਂਦਾ, ਕਈ ਮਤਲਬ ਕਿ ਦੋ ਢਾਈ ਘੰਟਿਆਂ ਦਾ ਪਾਰਟ ਹੈ ਉਹ, ਵੀਡੀਓ ਹੈ ਉਹ। ਇੱਕ ਫਿਲਮ ਵਾਂਗੂ ਪੂਰੀ ਸਟੋਰੀ ਸੁਣਾਈ ਹੈ ਮਾਸਟਰ ਭੀਮ ਜੀ ਮੌੜਾਂ ਵਾਲਿਆਂ ਨੇ, ਉਹ ਤੁਸੀਂ ਦੇਖ ਸਕਦੇ ਹੋ। ਉਹਦੇ ਵਿੱਚ ਭੀਮ ਮੌੜਾਂ ਵਾਲਿਆਂ ਨੇ ਇੱਕ ਇੱਕ ਗੱਲ ਬਿਲਕੁਲ ਸੱਚ ਤੇ ਜੋ ਆਪਦੇ ਮੂੰਹੋਂ ਸੁਣਾਈ ਹੈ ਚਾਤਰੇ ਨੇ ਅਤੇ ਆਪਦੇ ਮੂੰਹੋਂ ਸੁਣਾਈ ਹੈ ਕਿਸ਼ਨੇ ਨੇ, ਉਹ ਸਮੇਂ ਦੀਆਂ ਗੱਲਾਂ ਸਾਰੀਆਂ ਉਹਦੇ ਵਿੱਚ ਰਿਕਾਰਡ ਕੀਤੀਆਂ ਗਈਆਂ ਨੇ। ਕਿਉਂਕਿ ਜਿਹੜਾ ਕਿਸ਼ਨਾ ਸੀ ਤੇ ਜਿਹੜਾ ਕਿਸ਼ਨਾ ਤੇ ਆਪਣਾ ਚਾਤਰਾ ਸੀ, ਉਹ ਮੌੜਾਂ ਪਿੰਡ ਦੇ ਸੀਗੇ। ਕਿਸ਼ਨਾ ਮੌੜ ਦਾ, ਜਿਉਣੇ ਮੌੜ ਦਾ ਭਾਈ ਸੀਗਾ, ਉਹ ਕਾਲੇ ਪਾਣੀ ਦੀ ਸਜ਼ਾ ਤੋਂ ਵਾਪਸ ਪਿੰਡ ਆ ਗਏ। ਜਿਹੜਾ ਆਪਣਾ ਚਾਤਰਾ ਸੀ ਉਹ ਕਹਿੰਦੇ ਸੱਪ ਲੜਨ ਨਾਲ ਉਹਦੀ ਮੌਤ ਹੋਈ ਸੀ, ਤੇ ਜਿਹੜਾ ਜਿਉਣੇ ਦਾ ਭਾਈ ਕਿਸ਼ਨਾ ਸੀ ਉਹ ਆਪਦੀ ਵੈਸੀ ਮਤਲਬ ਕਿ ਆਈ ਮਰਿਆ ਸੀਗਾ, ਹੌਲੀ ਹੌਲੀ ਬਿਮਾਰ ਹੋ ਕੇ ਮਰਿਆ ਸੀਗਾ। ਸੋ ਬਾਅਦ ਦੇ ਵਿੱਚ ਉਹ ਕਾਫੀ ਸਾਲਾਂ ਤੱਕ ਉਹ ਜਿਉਂਦੇ ਰਹਿ ਕੇ ਗਏ ਨੇ। ਕਹਿੰਦੇ ਉੱਨੀ ਸੌ ਪੈਂਤੀ ਪੁੰਤੀ ਜਾਂ ਉੱਨੀ ਸੌ ਚਾਲੀ ਚ ਜਾ ਕੇ ਉਹਨਾਂ ਦੀ ਜਿਹੜੀ ਡੈਥ ਹੋਈ ਹੈ। ਉਹ ਸਾਰੇ ਜਿਹੜੇ ਉਹਨਾਂ ਨਾਲ ਬਜ਼ੁਰਗਾਂ ਨਾਲ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ, ਜਿਹਦੇ ਵਿੱਚ ਆਪ ਮੌਜੂਦ ਸੀ, ਜਿੰਨਾ ਚੋਰੀਆਂ ਦੇ ਵਿੱਚ, ਡਾਕਿਆਂ ਦੇ ਵਿੱਚ, ਜਿੰਨਾ ਗੱਲਾਂ ਦੇ ਵਿੱਚ, ਉਹ ਸਾਰੀਆਂ ਗੱਲਾਂ ਉਹ ਆਪਣੇ ਪਿੰਡ ਦਿਆਂ ਨੂੰ ਦੱਸ ਕੇ ਗਿਆ। ਜੋ ਬਾਅਦ ਚੋਂ ਭੀਮ ਮੌੜਾਂ ਵਾਲੇ ਨੇ ਆਪਣੇ ਮਾਸਟਰ ਭੀਮ ਜੀ ਮੌੜਾਂ ਵਾਲਿਆਂ ਨੇ ਆਪਣੀ ਕਵਿਸ਼ਰੀ ਦੇ ਵਿੱਚ ਵੀ ਉਹ ਗੱਲਾਂ ਜਿਹੜੀਆਂ ਰਿਕਾਰਡ ਕੀਤੀਆਂ ਨੇ ਤੇ ਜੋ ਦਾਅਵਾ ਕਰਦੇ ਨੇ ਕਿ ਸੌ ਪਰਸੈਂਟ ਸੱਚ ਹੈ। ਸੋ ਦੋਸਤੋ, ਵੀਡੀਓ ਤੁਸੀਂ ਦੇਖ ਸਕਦੇ ਹੋ, ਫਿਲਮਾਂ ਦੇ ਵਿੱਚ ਕਾਫੀ ਜ਼ਿਆਦਾ ਗਾਣਿਆਂ ਦੇ ਵਿੱਚ ਡੋਗਰਾ ਤੇ ਜਿਉਣੇ ਬਾਰੇ ਝੂਠ ਬੋਲਿਆ ਗਿਆ, ਜੋ ਜਿਹੜੀ ਹਕੀਕਤ ਆ ਉਹ ਤੁਹਾਨੂੰ ਦੱਸ ਦਿੱਤੀ। ਤੇ ਆਜੋ ਆਪਾਂ ਉਹ ਦੂਜੇ ਪਾਸੇ ਹੁਣ ਜਿਹੜੀ ਉਹਦੀ ਆਪਣੀ ਘੋੜੀ ਦੀ ਕਬਰ ਹੈ ਉਹ ਦੂਜੀ ਸਾਈਡ ਹੈ, ਆਜੋ ਆਪਾਂ ਦੂਜੀ ਸਾਈਡ ਚੱਲ ਕੇ ਘੋੜੀ ਵੀ ਘੋੜੀ ਦੀ ਕਬਰ ਵੀ ਜਿਹੜੀ ਦੇਖ ਲੈਂਦੇ ਹਾਂ। ਇਹ ਹੈ ਜੀ ਘੋੜੀ ਦੀ ਕਬਰ, ਤੁਸੀਂ ਦੇਖ ਸਕਦੇ ਹੋ ਬਿਲਕੁਲ ਇੱਟਾਂ ਵੈਸੇ ਹੁਣ ਤਾਂ ਖਤਮ ਹੀ ਹੋ ਚੁੱਕਿਆ ਆ। ਇੱਥੋਂ ਇੱਥੋਂ ਸਟਾਰਟ ਹੋ ਕੇ ਇੱਥੋਂ ਸਟਾਰਟ ਹੋ ਕੇ ਆਹ ਜਗ੍ਹਾ ਤੋਂ ਇੱਥੇ ਇੱਧਰ ਨੂੰ ਆਉਂਦੀ ਹੈ ਇੱਥੇ ਤੱਕ, ਤੇ ਇਸ ਤਰ੍ਹਾਂ ਗੋਲ ਬਣਾਈ ਹੋਈ ਹੈ। ਬੜੇ ਪੁਰਾਣੀਆਂ ਇੱਟਾਂ ਤੁਸੀਂ ਦੇਖ ਸਕਦੇ ਹੋ, ਉਹ ਜ਼ਮਾਨੇ ਵਾਲੀਆਂ ਇੱਟਾਂ ਲੱਗੀਆਂ ਹੋਈਆਂ ਨੇ, ਪੁਰਾਣੇ ਜ਼ਮਾਨੇ ਵਾਲੀਆਂ। ਇਹ ਕਹਿੰਦੇ ਹੁੰਦੇ ਵੀ ਉੱਨੀ ਸੌ ਤਿੰਨ ਜਾਂ ਦੋ, ਕਿਉਂਕਿ ਦੋ ਹਜ਼ਾਰ ਚਾਰ ਸੌਰੀ ਉੱਨੀ ਸੌ ਚਾਰ ਦੇ ਵਿੱਚ ਜਿਉਣੇ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ, ਜੋ ਆਪਣਾ ਹਿਸਾਰ ਜੇਲ੍ਹ ਦੇ ਵਿੱਚ ਉਹਨੂੰ ਕਿੱਕਰ ਦੇ ਨਾਲ ਫਾਂਸੀ ਦਿੱਤੀ ਗਈ ਸੀ। ਪਰ ਉਦੋਂ ਪਹਿਲਾਂ ਨੇ Jeona Dogar ਮਾਰਤਾ ਸੀ, ਉਹ ਉਸ ਟਾਈਮ ਦੀ ਕਬਰ ਬਣੀ ਹੋਈ ਹੈ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨੀ ਪੁਰਾਣੀ ਕਬਰ ਹੈ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌਂ ਸੌ ਚੌਂਤੀ।